ਤੁਸੀਂ ਕਦੇ ਇਸ ਗੱਲ ਦਾ ਖਿਆਲ ਕੀਤਾ? ਜਿਹੜਾ ਬੰਦਾ ਬਹੁਤਾ ਦੁਖੀ ਹੋਵੇ ਵਿਚਾਰਾ, ਬਹੁਤੀ ਤਨ ਵਿੱਚ ਪੀੜਾ ਹੋਵੇ, ਦਰਦ ਹੋਵੇ ਜੀ, ਉਹ ਸਾਰੀ ਰਾਤ ਨਹੀਂ ਸੌਂਦਾ ਵਿਚਾਰਾ। ਪਰ ਜਦੋਂ ਅੰਮ੍ਰਿਤ ਵੇਲਾ ਜਿਹਾ ਆਉਂਦਾ, ਉਹਨੂੰ ਆ ਕੇ ਨੀਂਦ ਪੈ ਜਾਂਦੀ ਆ, ਸੌਂ ਜਾਂਦਾ ਵਿਚਾਰਾ। ਕਈ ਵਾਰ ਫਿਰ ਉਹਦੇ ਨੇੜੇ ਬੈਠਣ ਵਾਲਾ ਵੀ ਸਾਨੂੰ ਕਹਿ ਦਿੰਦਾ, ਜਦੋਂ ਅਸੀਂ ਉਹਦੀ ਖਬਰ ਲੈਣ ਜਾਂਦੇ ਹਾਂ, ਉਹਦੇ ਕੋਲ ਜਾਂਦੇ ਹਾਂ, ਉਹ ਵੀ ਕਈ ਵਾਰ ਕਹਿ ਦਿੰਦਾ ਜੀ ਸਾਰੀ ਰਾਤ ਨਾ ਸੁੱਤਾ, ਨਾ ਸੌਣ ਦਿੱਤਾ, ਜਾਂ ਹੁਣ ਅੰਮ੍ਰਿਤ ਵੇਲੇ ਜੇ ਸੌਂ ਗਿਆ ਹੈ, ਅੰਮ੍ਰਿਤ ਵੇਲਾ ਹੋਇਆ ਹੁਣ ਇਹਨੂੰ ਨੀਂਦ ਆਈ, ਉਹ ਵੀ ਕਈ ਵਾਰ ਕਹਿ ਦਿੰਦਾ ਹੈ। ਅਸਲ ਵਿੱਚ ਬੰਦੇ ਨੂੰ ਅੰਮ੍ਰਿਤ ਵੇਲੇ ਨੀਂਦ ਜ਼ੋਰ ਪਾਉਂਦੀ ਹੈ, ਬੰਦਾ ਸੌਂ ਜਾਂਦਾ ਹੈ। ਅੰਮ੍ਰਿਤ ਵੇਲਾ ਹੈ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ। ਚੱਲ ਆਂਗੇ ਉੱਠ ਨਾਮ ਜਪ, ਅੰਮ੍ਰਿਤ ਵੇਲੇ ਜਾਗ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਤੂੰ ਰੱਬ ਦਾ ਨਾਮ ਲਿਆ ਕਰ। ਤੇ ਅੰਮ੍ਰਿਤ ਵੇਲਾ ਇਸ ਬੰਦੇ ਨੂੰ ਨੀਂਦ ਆਉਂਦੀ ਹੈ, ਇਸ ਵੇਲੇ ਸਾਰੀ ਰਾਤ ਨੀਂਦ ਨਹੀਂ ਆਉਂਦੀ, ਕਈ ਵਾਰ ਅੰਮ੍ਰਿਤ ਵੇਲੇ ਨੀਂਦ ਆ ਜਾਂਦੀ ਹੈ। ਦੁਖੀ ਨੂੰ ਵੀ, ਬਿਮਾਰ ਨੂੰ ਵੀ ਅੰਮ੍ਰਿਤ ਵੇਲੇ ਨੀਂਦ ਆਉਂਦੀ ਹੈ ਤੇ ਤੰਦਰੁਸਤ ਨੂੰ ਵੀ ਨੀਂਦ ਆਉਂਦੀ ਹੈ ਉਸ ਵੇਲੇ। ਮਹਾਰਾਜ ਕਹਿੰਦੇ ਜਦੋਂ ਬੰਦੇ ਨੇ ਮਾੜਾ ਕੰਮ ਕਰਨਾ ਹੋਵੇ ਨਾ, ਫਿਰ ਕਈ ਵਾਰ ਰਾਤ ਨੂੰ ਜਾਗਦਾ ਰਹਿੰਦਾ ਹੈ, ਪਰ ਜਦੋਂ ਇਹਨੇ ਅੰਮ੍ਰਿਤ ਵੇਲੇ ਨਾਮ ਜਪਣਾ ਹੋਵੇ, ਬਾਣੀ ਪੜ੍ਹਨੀ ਹੋਵੇ, ਫਿਰ ਇਹਨੂੰ ਨੀਂਦ ਆ ਜਾਂਦੀ ਹੈ। ਬੁਰੇ ਕਾਮ ਕੋ ਉਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰੇ ਕੰਮ ਦੇ ਲਈ ਵਿਚਾਰਾ ਬੜਾ ਸੁਚੇਤ ਰਹਿੰਦਾ ਹੈ। ਅਸਲ ਵਿੱਚ ਬੁਰੇ ਕੰਮ ਕੰਡੇ ਨੇ, ਕੰਡਿਆਂ ਦੇ ਉੱਪਰ ਕਦੇ ਵੀ ਕਿਸੇ ਨੂੰ ਨੀਂਦ ਨਹੀਂ ਆਉਂਦੀ। ਵਿਸ਼ੇ ਵਿਕਾਰ, ਪਾਪ ਆਦਿ ਕੰਡਿਆਂ ਦੀ ਨਿਆਈ ਨੇ, ਕੰਡਿਆਂ ਦੇ ਉੱਪਰ ਕਿਸੇ ਨੂੰ ਨੀਂਦ ਨਹੀਂ ਆਉਂਦੀ। ਤੇ ਅੰਮ੍ਰਿਤ ਵੇਲਾ ਫੁੱਲਾਂ ਦੇ ਵਾਂਗ ਹੈ, ਫੁੱਲਾਂ ਉੱਪਰ ਬੰਦਾ ਪੈ ਜਾਵੇ ਨਾ, ਨਹੀਂ ਵੀ ਨੀਂਦ ਆਉਂਦੀ ਜੇ ਤਾਂ ਵੀ ਬੰਦਾ ਸੌਂ ਜਾਂਦਾ ਵਿਚਾਰਾ, ਕਿਉਂਕਿ ਫੁੱਲਾਂ ਦੀ ਸੇਜ ਹੀ ਇਸ ਤਰ੍ਹਾਂ ਦੀ ਹੈ। ਪਰਮਾਤਮਾ ਦਾ ਨਾਮ, ਗੁਰੂ ਦੀ ਬਾਣੀ ਫੁੱਲਾਂ ਵਾਂਗ ਹੈ। ਤੇ ਜਦੋਂ ਇਹ ਪਰਮਾਤਮਾ ਦਾ ਨਾਮ ਜਪਦਾ ਹੈ, ਗੁਰੂ ਦੀ ਬਾਣੀ ਪੜ੍ਹਦਾ ਹੈ, ਫਿਰ ਇਹਨੂੰ ਨੀਂਦ ਆ ਜਾਂਦੀ ਹੈ ਵਿਚਾਰੇ। ਬੁਰੇ ਕੰਮ ਕਰਨ ਵੇਲੇ ਨੀਂਦ ਨਹੀਂ ਆਉਂਦੀ, ਨਾਮ ਜਪਣ ਵੇਲੇ ਮਹਾਰਾਜ ਕਹਿੰਦੇ ਇਹਨੂੰ ਨੀਂਦ ਆ ਜਾਂਦੀ ਹੈ। ਬੁਰੇ ਕਾਮ ਕੂਟ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਸਤਿਗੁਰੂ ਕਹਿੰਦੇ ਨਾਮ ਦੇ ਵੇਲੇ ਸੌਂ ਜਾਂਦਾ ਹੈ, ਅੰਮ੍ਰਿਤ ਵੇਲੇ ਨੀਂਦ ਆ ਜਾਂਦੀ ਹੈ ਇਸ ਬੰਦੇ ਨੂੰ ਵਿਚਾਰੇ ਨੂੰ। ਜਿਹੜਾ ਬਹੁਤਾ ਦੁਖੀ ਹੋਵੇ, ਬਹੁਤਾ ਪੀੜਤ ਵੀ ਹੋਵੇ, ਸਾਰੀ ਰਾਤ ਨਾ ਸੁੱਤਾ ਹੋਵੇ, ਅੰਮ੍ਰਿਤ ਵੇਲੇ ਆ ਕੇ ਉਹ ਵੀ ਸੌਂ ਜਾਂਦਾ ਹੈ ਵਿਚਾਰਾ।